ਅੰਤਰਰਾਸ਼ਟਰੀ ਕਬੱਡੀ ਖਿਡਾਰੀ ਤੇ ਕੋਚ ਦੇਵੀ ਦਿਆਲ ਸ਼ਰਮਾ ਨੂੰ ਕਬੱਡੀ ਜਗਤ ਵਿੱਚ ਬਾਬਾ ਬੋਹੜ, ਗੁਰੂ ਜੀ, ਕੋਚ ਸਾਹਿਬ ਅਤੇ ਭੀਸ਼ਮ ਪਿਤਾਮਾ ਦੇ ਨਾਲ ਜਾਣਿਆ ਜਾਂਦਾ ਸੀ। ਕਿਹਾ ਜਾਂਦਾ ਕਿ ਉਹਨਾਂ ਦੇ ਨਾਂ ਦੀ ਤਰ੍ਹਾਂ ਹੀ ਕਬੱਡੀ ਦੀ ਦੇਵੀ ਉਹਨਾਂ ਤੇ ਦਿਆਲ ਸੀ। ਦੇਵੀ ਦਿਆਲ ਸ਼ਰਮਾ ਦਾ ਜਨਮ ਦੋ ਦਸੰਬਰ ਉੱਨੀ ਸੌ ਸੰਤਾਲੀ ਨੂੰ ਪਿੰਡ ਕੁੱਬੇ ਸਮਰਾਲਾ ਵਿਖੇ ਹੋਇਆ। ਆਪਣੀ ਮਿਹਨਤ ਸਦਕਾ ਉਸਨੇ ਰਾਸ਼ਟਰੀ ਅਤੇ ਅੰਤਰਰਾਸ਼ਟਰੀ ਟੀਮਾਂ ਵਿੱਚ ਆਪਣਾ ਚੰਗਾ ਨਾਮ ਕਮਾਇਆ ਸੀ। ਇੰਗਲੈਂਡ ਵਿੱਚ ਉੱਨੀ ਸੌ ਤਿਹੱਤਰ ਵਿੱਚ ਹੋਈਆਂ ਕਬੱਡੀ ਖੇਡਾਂ ਵਿੱਚ ਉਸਨੇ ਵਾਈਸ ਕੈਪਟਨ ਵਜੋਂ ਆਪਣੀ ਭੂਮਿਕਾ ਨਿਭਾਉਂਦੇ ਖੇਡ ਦਾ ਸ਼ਾਨਦਾਰ ਪ੍ਰਦਰਸ਼ਨ ਕੀਤਾ ਸੀ। ਅੱਜ ਉਹਨਾਂ ਦੇ ਪਿੰਡ ਕੁੱਬੇ ਸਮਰਾਲਾ ਦੇ ਬਰਿਆਮ ਸਟੇਡੀਅਮ ਵਿੱਚ ਦੁਨੀਆ ਦੇ ਕੋਨੇ-ਕੋਨੇ ਤੋਂ ਖੇਡ ਪ੍ਰੇਮੀ, ਕਬੱਡੀ ਖਿਡਾਰੀ, ਰਾਜਨੀਤਿਕ ਆਗੂਆਂ ਅਤੇ ਪ੍ਰਮੁੱਖ ਸ਼ਖਸੀਅਤਾਂ ਨੇ ਸ਼ਰਧਾ ਦੇ ਫੁੱਲ ਭੇਟ ਕੀਤੇ।
ਕੀ ਕਹਿਣਾ ਚਾਹੋਗੇ ਜੀ, ਸ਼ਰਧਾਂਜਲੀ ਸਮਾਰੋਹ ਤੇ ਆਏ ਹੋ ਅੱਜ?
ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਲੁਧਿਆਣੇ ਜ਼ਿਲ੍ਹੇ ਦੇ ਔਰ ਖਾਸ ਤੌਰ ਦੇ ਉੱਤੇ ਸਮਰਾਲੇ ਦੇ ਬਹੁਤ ਹੀ ਮਹਾਨ ਕਬੱਡੀ ਖਿਡਾਰੀ, ਕਬੱਡੀ ਦੇ ਭੀਸ਼ਮ ਪਿਤਾਮਾ, ਔਰ ਮੈਂ ਸਮਝਦਾ ਕਿ ਵੱਡੀ ਜ਼ਿੰਮੇਵਾਰੀ ਉਹਨਾਂ ਨੇ ਨਿਭਾਈ ਆ ਇਹਨਾਂ ਗਰਾਊਂਡਾਂ ਦੇ ਵਿੱਚ ਜਿਨ੍ਹਾਂ ਦੇ ਵਿੱਚ ਖੜ੍ਹੇ ਆ, ਕਿਉਂਕਿ ਕੁਝ ਸਮਾਂ ਪਹਿਲਾਂ ਜਿੱਥੇ ਇਹਨਾਂ ਦੇ ਬੇਟੇ ਦਾ ਵੀ ਇੱਥੇ ਇਸੇ ਜਗ੍ਹਾ ਦੇ ਉੱਤੇ ਜੋ ਵਿਸ਼ ਸਦੀਵੀ ਵਿਛੋੜਾ ਦੇ ਗਏ ਸਨ, ਉਹਨਾਂ ਦਾ ਭੋਗ ਪਿਆ ਸੀ। ਅੱਜ ਉਹਨਾਂ ਦੇ ਪਿਤਾ ਸ਼੍ਰੀ ਦੇਵੀ ਦਿਆਲ ਜੀ ਦਾ ਭੋਗ ਪਿਆ। ਮੈਂ ਸਮਝਦਾ ਕਿ ਬਹੁਤ ਹੀ ਮਹਾਨ ਖਿਡਾਰੀ ਉਹ ਹੋਏ ਨੇ, ਖੇਡਦੇ ਤਾਂ ਨਹੀਂ ਦੇਖੇ, ਲੇਕਿਨ ਉਹਨਾਂ ਦੀ ਅਗਵਾਈ ਦੇ ਵਿੱਚ ਸਾਨੂੰ ਕੰਮ ਕਰਨ ਦਾ ਮੌਕਾ ਮਿਲਿਆ, ਕਿਉਂਕਿ ਅਸੀਂ ਮਾਲਵਾ ਕਾਲਜ ਬੌਂਦਲੀ ਸਮਰਾਲਾ ਦੇ ਖੇਡ ਸਟੇਡੀਅਮ ਦੇ ਵਿੱਚ ਤਕਰੀਬਨ ਨੱਬੇ ਤੋਂ ਲੈ ਕੇ ਹੁਣ ਤੱਕ ਅਸੀਂ ਟੂਰਨਾਮੈਂਟ ਕਰਵਾਉਂਦੇ ਆ ਰਹੇ ਉਹਨਾਂ ਦੀ ਅਗਵਾਈ ਦੇ ਵਿੱਚ, ਔਰ ਉਹਨਾਂ ਨੇ ਮਹਾਨ ਖਿਡਾਰੀ ਜਿਹੜੇ ਪੈਦਾ ਕੀਤੇ ਨੇ, ਉਹ ਅੱਜ ਸਾਰੇ ਉਹਨਾਂ ਦੇ ਨਾਲ ਖੇਡਣ ਵਾਲੇ ਖਿਡਾਰੀ ਜਿਨ੍ਹਾਂ ਨੂੰ ਉਹਨਾਂ ਨੇ ਟ੍ਰੇਨਿੰਗ ਦਿੱਤੀ, ਉਹ ਵੀ ਖਿਡਾਰੀ, ਔਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਮੈਂ ਜਾ ਕੇ ਦੇਖਿਆ ਕਿ ਉੱਥੇ ਇਹਨਾਂ ਦਾ ਬਹੁਤ ਵੱਡਾ ਨਾਮ ਸੀ। ਜਦੋਂ ਵੀ ਕਿਤੇ ਜਾਈਦਾ ਸੀ ਅਸੀਂ, ਤਾਂ ਮੈਂ ਸਮਝਦਾ ਕਿ ਸ਼੍ਰੀ ਦੇਵੀ ਦਿਆਲ ਜੀ ਨੂੰ ਲੋਕ ਕੁਰਸੀਆਂ ਛੱਡ ਕੇ ਖੜ੍ਹੇ ਹੋ ਜਾਂਦੇ ਸਨ, ਇਹਨਾਂ ਦਾ ਐਡਾ ਵੱਡਾ ਸਤਿਕਾਰ ਕਰਦੇ ਸਨ। ਔਰ ਮੈਨੂੰ ਯਾਦ ਹੈ ਕਿ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਜਦੋਂ ਮੁੱਖ ਮੰਤਰੀ ਸਨ, ਮੈਂ ਐਮ ਐਲ ਏ ਸੀ ਇੱਥੋਂ, ਤਾਂ ਸਾਡੇ ਬਜ਼ੁਰਗਾਂ ਕੋਲ ਕਮਾਨ ਸੀ ਸਾਰੀ ਜਿਹੜੀ, ਔਰ ਇਹਨਾਂ ਨੇ ਮੈਨੂੰ ਯਾਦ ਹੈ ਕਿ ਜਿਹੜਾ ਕੁੱਬਿਆਂ ਦੇ ਵਿੱਚ ਪਲੱਸ ਟੂ ਸਕੂਲ ਜਿਹੜਾ ਬਣਾਇਆ ਗਿਆ ਸੀ ਸਰਕਾਰ ਵੱਲੋਂ, ਉਹਦੇ ਵਿੱਚ ਸ਼੍ਰੀ ਦੇਵੀ ਦਿਆਲ ਜੀ ਵੱਲੋਂ ਜਿਹੜੀ ਅਪੀਲ ਸੀ, ਸਾਰੇ ਨਗਰ ਵੱਲੋਂ ਅਪੀਲ ਸੀ, ਇਲਾਕੇ ਵੱਲੋਂ ਅਪੀਲ ਸੀ, ਉਹਦੇ ਵੱਲੋਂ ਮੈਂ ਸਮਝਦਾ ਕਿ ਬਹੁਤ ਵੱਡਾ ਜਿਹੜਾ ਮਾਣ ਸਤਿਕਾਰ ਆ ਬਾਦਲ ਸਾਹਿਬ ਨੇ ਦਿੱਤਾ ਸ਼੍ਰੀ ਦੇਵੀ ਦਿਆਲ ਜੀ ਕਰਕੇ, ਉਹਨਾਂ ਨੂੰ ਅੱਜ ਸ਼ਰਧਾ ਤੇ ਸਤਿਕਾਰ ਅਸੀਂ ਸਾਰੇ ਭੇਂਟ ਕਰਨ ਦੇ ਲਈ ਪਹੁੰਚੇ ਹਾਂ। ਬਹੁਤ ਬਹੁਤ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਗਾਵੜੀਆ ਸਾਹਿਬ ਪਹੁੰਚੇ ਹੋ ਅੰਤਿਮ ਅਰਦਾਸ ਤੇ ਸ਼ਰਧਾਂਜਲੀ ਸਮਾਰੋਹ, ਕੀ ਕਹਿਣਾ ਚਾਹੋਗੇ?
ਸ੍ਰੀ ਦੇਵੀ ਦਿਆਲ ਜੀ ਸ਼ਰਮਾ ਜਿਨ੍ਹਾਂ ਦਾ ਨਾਂ ਅੱਜ ਦੁਨੀਆ ਦੇ ਨਕਸ਼ੇ ਤੇ ਆ, ਕਿਉਂਕਿ ਜਿਹੜੇ ਲੋਕ ਕੁਝ ਕਰ ਜਾਂਦੇ ਨੇ, ਹਮੇਸ਼ਾ ਹੀ ਉਹ ਜਾਣ ਤੋਂ ਬਾਅਦ ਵੀ ਜਿਉਂਦੇ ਰਹਿੰਦੇ ਨੇ। ਕਈ ਬੰਦੇ ਆਉਂਦੇ ਨੇ, ਸੰਸਾਰ ਤੋਂ ਚਲੇ ਜਾਂਦੇ, ਮਗਰੋਂ ਉਹਨਾਂ ਦਾ ਨਾਮ ਮਿਟ ਜਾਂਦਾ। ਪਰ ਸ੍ਰੀ ਦੇਵੀ ਦਿਆਲ ਜੀ ਜੋ ਕਬੱਡੀ ਦੇ ਖੇਤਰ ਦੇ ਵਿੱਚ ਜੋ ਉਹਨਾਂ ਨੇ ਖੇਡ ਜਗਤ ਦੇ ਬੜਾਵੇ ਲਈ, ਵਧਾਉਣ ਲਈ, ਕਬੱਡੀ ਨੂੰ ਸੰਸਾਰ ਭਰ ਲਿਜਾਣ ਵਾਸਤੇ ਜੋ ਕਰਕੇ ਗਏ ਨੇ, ਉਹ ਇਤਿਹਾਸ ਦੇ ਪੰਨਿਆਂ ਤੇ ਸੁਨਹਿਰੀ ਅੱਖਰਾਂ ਨਾਲ ਲਿਖਿਆ ਗਿਆ। ਇਸ ਕਰਕੇ ਉਹਨਾਂ ਨੂੰ ਸਤਿਕਾਰ ਦੇਣ ਵਾਸਤੇ ਆਏ ਆ। ਸ਼ਰਧਾ ਤਾਂ ਪਰਮਾਤਮਾ, ਕਿਉਂਕਿ ਜੋ ਕੰਮ ਕਰਕੇ ਗਏ ਨੇ, ਇਹ ਸਾਨੂੰ ਪੂਰੀ ਯਕੀਨ ਆ ਕਿ ਉਹ ਆਪਣੇ ਚਰਨਾਂ 'ਚੋਂ ਦੁਆ ਨਿਵਾਸ ਜ਼ਰੂਰ ਦਿੱਤਾ ਹੋਵੇਗਾ। ਔਰ ਪਿੱਛੇ ਪਰਿਵਾਰ ਨੂੰ ਹੌਸਲਾ ਦੇਣ ਵਾਸਤੇ ਕਿ ਉਹਨਾਂ ਨੂੰ ਸਤਿਕਾਰ ਭੇਟ ਕਰਨ ਵਾਸਤੇ ਆਏ ਆ। ਸਤਿਗੁਰ ਕਿਰਪਾ ਕਰੇ, ਕਿਉਂਕਿ ਬਾਦਲ ਸਾਹਿਬ ਨੇ ਆਉਣਾ ਸੀਗਾ, ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਆਉਣਾ ਸੀ, ਮਲੂਕਾ ਸਾਹਿਬ ਨੇ ਆਉਣਾ ਸੀ, ਕੋਈ ਰੁਝੇਵੇਂ ਹੀ ਇਹੋ ਜਿਹੇ ਬਣ ਗਏ, ਉਹ ਉਹਨਾਂ ਦੇ ਪ੍ਰੋਗਰਾਮ ਜਿਹੜੇ ਆ ਚੇਂਜ ਹੋ ਗਏ। ਆਉਣਗੇ ਜ਼ਰੂਰ ਤੇ ਪਰਿਵਾਰ ਨਾਲ ਹਮਦਰਦੀ ਪ੍ਰਗਟ ਕਰਕੇ ਜਾਣਗੇ। ਤੇ ਮੈਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਤੇ ਉਹਨਾਂ ਵੱਲੋਂ ਸਰਦਾ ਸਤਿਕਾਰ ਭੇਟ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂਜੀ ਸਰ, ਪਹੁੰਚਿਓ ਅੱਜ ਦੇਵੀ ਦਿਆਲ ਜੀ ਦੇ ਸ਼ਰਧਾਂਜਲੀ ਸਮਾਰੋਹ ਤੇ, ਕੀ ਕਹਿਣਾ ਚਾਹੋਗੇ?
ਦੇਖੋ, ਦੇਵੀ ਦਿਆਲ ਸ਼ਰਮਾ ਜੀ, ਉਹ ਉਹਨਾਂ ਦੀ ਪਰਸਨੈਲਿਟੀ, ਉਹਨਾਂ ਦਾ ਯੋਗਦਾਨ ਸਪੋਰਟਸ ਲਈ, ਖੇਡਾਂ ਲਈ, ਖਾਸ ਕਰ ਕਬੱਡੀ ਲਈ, ਔਰ ਇਸ ਏਰੀਏ ਨੂੰ, ਸਾਰੇ ਪੰਜਾਬ ਨੂੰ, ਸਾਰੇ ਹਿੰਦੁਸਤਾਨ ਨੂੰ, ਉਹ ਮੇਰੇ ਖਿਆਲ ਇੰਨਾ ਜ਼ਿਆਦਾ ਕਿ ਸਾਡੇ ਸ਼ਬਦ ਉਹਨਾਂ ਦੇ ਸਾਹਮਣੇ ਉਹਨਾਂ ਦੇ ਯੋਗਦਾਨ ਨੂੰ ਦੇਖ ਕੇ ਬੌਣੇ ਪੈਂਦੇ ਆ। ਇਹ ਤਾਂ ਮਤਲਬ ਸਾਡਾ, ਮੈਂ ਸੋਚਦਾ ਆ ਰਿਹਾ ਸੀ ਕਿ ਇਹ ਨੁਕਸਾਨ ਅਸੀਂ ਪੂਰਾ ਕਿਵੇਂ ਕਰਾਂਗੇ, ਕਿਉਂਕਿ ਇੰਨਾ ਡੈਡੀਕੇਟਡ, ਇੰਨਾ ਇਮਾਨਦਾਰ, ਸਿਰਫ ਚੌਵੀ ਘੰਟੇ ਸਪੋਰਟਸ ਦਾ ਕੰਮ ਕਰਨਾ, ਇਲਾਕੇ ਦਾ ਕੰਮ ਕਰਨਾ, ਔਰ ਮੇਰੇ ਪਿੱਛੇ ਇੰਨਾ ਪਏ ਕਿ ਮੈਂ ਕੈਪਟਨ ਸਾਹਿਬ ਕੋਲ ਜਾ ਕੇ ਉਹਨਾਂ ਦੇ ਕਹਿਣ ਤੇ ਵੀਹ ਲੱਖ ਰੁਪਈਆ ਲੈ ਕੇ ਆਇਆ। ਕਹਿੰਦੇ ਨਹੀਂ, ਉਦੋਂ ਘੱਟ ਮੈਂ ਲੈਣਾ ਨਹੀਂ ਆ। ਤੇ ਉਹ ਤਾਂ ਜਿਹੜਾ ਉਹਨਾਂ ਦੇ ਮੂੰਹੋਂ ਸ਼ਬਦ ਨਿਕਲ ਜਾਂਦਾ ਸੀ, ਅਸੀਂ ਸਾਰੇ ਪੂਰਾ ਕਰਦੇ ਹੀ। ਮੈਂ ਤੇ ਅੱਜ ਆਪਣਾ ਉਹ ਲਿਖਣ 'ਚ ਵੀ ਇਹ ਲਿਖ ਕੇ ਦਿੱਤਾ ਕਿ ਯਾਰ ਇਹ ਘਾਟਾ ਪੂਰਾ ਨਹੀਂ ਅਸੀਂ ਕਰ ਸਕਦੇ। ਦੇਵੀ ਦਿਆਲ ਜੀ ਤੇ ਇੱਕ ਚਾਨਣ ਮੁਨਾਰਾ ਸੀ, ਲਾਈਟ ਸੀ ਇੱਕ, ਉਹ ਸਾਡੇ ਚੋਂ ਚਲੀ ਗਈ ਆ। ਮੈਨੂੰ ਬਹੁਤ ਅਫਸੋਸ ਹੈ, ਇਲਾਕੇ ਨੂੰ ਵੀ ਸਾਰੇ ਨੂੰ ਬਹੁਤ ਅਫਸੋਸ ਹੈ। ਮੈਂ ਉਹਨਾਂ ਦੀ ਆਤਮਾ ਦੀ ਸ਼ਾਂਤੀ ਲਈ ਪ੍ਰਾਰਥਨਾ ਕਰਦਾ, ਉਹਨਾਂ ਦੇ ਪਰਿਵਾਰ ਲਈ ਜੇ ਉਹਨਾਂ ਨੂੰ ਸਾਂਤਨਾ ਮਿਲੇ ਉਹਦੇ ਲਈ ਵੀ ਪ੍ਰਾਰਥਨਾ ਕਰਦਾ। ਇਹ ਮੇਰਾ ਖਿਆਲ ਘਾਟਾ ਸਾਡੇ ਤੋਂ ਕਦੇ ਪੂਰਾ ਨਹੀਂ ਹੋਣਾ।
ਠੀਕ ਹੈ ਸਰ।
ਸ਼ਰਧਾਂਜਲੀ ਸਮਾਰੋਹ ਤੇ ਪਹੁੰਚੇ ਹੋ ਅੱਜ, ਕੀ ਕਹਿਣਾ ਚਾਹੋਗੇ ਦੇਵੀ ਦਿਆਲ ਜੀ ਤੇ?
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਗੁਰਲਾਲ ਘਨੌਰ। ਕਬੱਡੀ ਦੇ ਮਹਾਨ ਖਿਡਾਰੀ, ਮਹਾਨ ਕੋਚ, ਵਧੀਆ ਇਨਸਾਨ, ਕਿਉਂਕਿ ਉਸ ਇਨਸਾਨ ਦੀ ਪਹਿਚਾਣ ਉਸ ਦੇ ਮਿੱਤਰਾਂ ਤੋਂ ਕੀਤੀ ਜਾ ਸਕਦੀ ਹੈ। ਅੱਜ ਉਸ ਦੇ ਪੁਰਾਣੇ ਸਾਥੀ, ਉਹਨਾਂ ਦੇ ਚੇਲੇ, ਉਹਨਾਂ ਦੇ ਨਾਲ ਖੇਡੇ ਹੋਏ ਸਾਰੇ ਸਾਥੀਆਂ ਨੇ ਦੇਵੀ ਦਿਆਲ ਜੀ ਨੂੰ ਸਰਧਾ ਅਤੇ ਸਤਿਕਾਰ ਦੇ ਫੁੱਲ ਭੇਟ ਕੀਤੇ ਨੇ। ਕੁੱਬਿਆਂ ਦੀ ਇਸ ਧਰਤੀ ਦੇ ਵਿੱਚ ਉਹਨਾਂ ਦੇ ਬੇਟੇ ਦੀ ਯਾਦ ਦੇ ਵਿੱਚ ਅਲੰਕਾਰ ਟੋਨੀ ਕਲੱਬ ਕੁੱਬੇ ਜਿਹੜੀ ਇੱਕ ਅਕੈਡਮੀ ਚੱਲਦੀ ਹੈ, ਸੋ ਸਾਰਿਆਂ ਨੇ ਉਸ ਯਾਦ ਦੇ ਵਿੱਚ ਇਸ ਸਮਾਗਮ ਦੇ ਵਿੱਚ ਸਰਧਾ ਅਤੇ ਸਤਿਕਾਰ ਦੇ ਫੁੱਲ ਭੇਂਟ ਕੀਤੇ ਨੇ, ਕਿਉਂਕਿ ਉਹਨਾਂ ਦੀ ਜਿਹੜੀ ਦੇਣ ਆ ਉਹਨੂੰ ਕਦੇ ਭੁਲਾਇਆ ਨਹੀਂ ਜਾ ਸਕਦਾ, ਕਿਉਂਕਿ ਲੁਧਿਆਣਾ ਜ਼ਿਲ੍ਹਾ ਨਹੀਂ, ਪੂਰਾ ਪੰਜਾਬ ਨਹੀਂ, ਪੂਰਾ ਹਿੰਦੁਸਤਾਨ ਜਿਹੜਾ, ਕਿਉਂਕਿ ਉਹਨਾਂ ਨੇ ਲਗਾਤਾਰ ਕਈ ਵਾਰੀ ਇੰਡੀਆ ਟੀਮ ਦੀ ਅਗਵਾਈ ਕੀਤੀ, ਕਈ ਵਾਰੀ ਉਹ ਇੰਡੀਆ ਟੀਮ ਦੇ ਕੋਚ ਬਣੇ। ਦੇਸ਼ਾਂ ਦੇ ਵਿੱਚ, ਵਿਦੇਸ਼ਾਂ ਦੇ ਵਿੱਚ ਕੋਈ ਮੈਨੂੰ ਲੱਗਦਾ ਕਿ ਸੂਬਾ, ਕੋਈ ਦੇਸ਼ ਕੁਛ ਰਿਹਾ ਨਹੀਂ ਹੋਣਾ ਜਿੱਥੇ ਦੇਵੀ ਦਿਆਲ ਜੀ ਕਬੱਡੀ ਦੀਆਂ ਸੇਵਾਵਾਂ ਦੇਣ ਨਾ ਗਏ ਹੋਣ। ਸੋ ਅਸੀਂ ਸਾਰੇ, ਮੈਂ ਆਪਣੇ ਵੱਲੋਂ, ਆਪਣੀ ਆਮ ਆਦਮੀ ਪਾਰਟੀ ਦੀ ਪੂਰੀ ਟੀਮ ਵੱਲੋਂ ਦੇਵੀ ਜੀ ਨੂੰ ਸਰਧਾ ਅਤੇ ਸਤਿਕਾਰ ਦੇ ਫੁੱਲ ਭੇਂਟ ਕਰਦਾ ਅਤੇ ਬਹੁਤ ਬਹੁਤ ਉਸ ਦੇ ਪਰਿਵਾਰ ਦੇ ਨਾਲ ਅੱਜ ਸਾਰੇ ਮੈਂ ਮਾੜਾ ਮਨ ਵੀ ਖੁਸ਼ ਹੋਇਆ ਕਿ ਕਿਉਂਕਿ ਇਹੋ ਜਿਹੀ ਦੁੱਖ ਦੀ ਘੜੀ ਦੇ ਵਿੱਚ ਜਦੋਂ ਆਪਾਂ ਸਾਰੇ ਨਾਲ ਖੜ੍ਹਦੇ ਹਾਂ ਤਾਂ ਦੁੱਖ ਜਿਹੜਾ ਉਹ ਅੱਧਾ ਹੋ ਜਾਂਦਾ। ਸੋ ਸਾਰੇ ਅੱਜ ਸਾਡੇ ਕਬੱਡੀ ਦੇ ਵੀ ਪੁਰਾਣੇ ਨਵੇਂ ਖਿਡਾਰੀ, ਕਿਸਾਨ ਯੂਨੀਅਨਾਂ ਵੀ, ਫੈਡਰੇਸ਼ਨਾਂ ਵੀ ਅਤੇ ਸਾਰੀਆਂ ਰਾਜਨੀਤਿਕ ਪਾਰਟੀਆਂ ਨੇ ਵੀ ਹਾਜ਼ਰੀ ਲਵਾਈ।
ਐਮਐਲਏ ਸਾਹਿਬ, ਤੁਸੀਂ ਖੁਦ ਵੀ ਕਬੱਡੀ ਦੇ ਪਲੇਅਰ ਹੋ, ਕਿ ਕੀ ਖੇਡੀ ਆ, ਤੇ ਐਡੇ ਵੱਡੇ ਨਾਮ ਨੂੰ ਕਿੱਦਾਂ ਜਿੰਦਾ ਰੱਖੋਗੇ?
ਬਹੁਤ ਬਹੁਤ ਧੰਨਵਾਦ।
ਕੋਈ ਸਮਾ ਸਮਾਰਕ ਵਗੈਰਾ ਕੁਛ ਉਹਨਾਂ ਦੀ ਯਾਦ 'ਚ?
ਮੈਂ ਮੀਤ ਹੇਰ ਜੀ ਨਾਲ ਗੱਲ ਕਰ ਰਿਹਾ ਸੀ, ਕਿਉਂਕਿ ਇੱਥੋਂ ਦੇ ਐਮ ਐਲ ਏ ਸਾਹਿਬ ਪਹਿਲਾਂ ਸੰਸਕਾਰ 'ਤੇ ਹਾਜ਼ਰੀ ਲਵਾ ਕੇ ਗਏ ਨੇ, ਵੀ ਸਾਡੀਆਂ ਜਿਹੜੀਆਂ ਪੰਜਾਬ ਦੇ ਵਿੱਚ ਖੇਡ ਨਰਸਰੀਆਂ ਬਣ ਰਹੀਆਂ ਨੇ, ਤਕਰੀਬਨ ਇੱਕ ਹਜ਼ਾਰ ਪਲੱਸ ਬਣਨਗੀਆਂ। ਸੋ ਬਹੁਤ ਸੋਹਣੀ ਜਿਹੜੀ ਇਹ ਸੰਸਥਾ ਬਣੀ ਹੋਈ ਆ ਅਤੇ ਮੈਂ ਇੱਥੋਂ ਦੇ ਐਮ ਐਲ ਏ ਸਾਹਿਬ ਨਾਲ ਗੱਲ ਕਰਕੇ, ਮੀਤ ਹੇਰ ਜੀ ਨਾਲ ਗੱਲ ਕਰਕੇ, ਮਾਨ ਸਾਹਿਬ ਦੇ ਨਾਲ, ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨਾਲ ਗੱਲ ਕਰਕੇ ਕੋਸ਼ਿਸ਼ ਕਰਾਂਗਾ, ਕਿਉਂਕਿ ਕੁਛ ਕੁ ਅਕੈਡਮੀਆਂ ਹੁੰਦੀਆਂ ਨੇ ਜਿਹੜੀਆਂ ਨਿਰੋਲ ਕਿਸੇ ਇੱਕ ਗੇਮ ਦੀਆਂ ਹੁੰਦੀਆਂ ਨੇ। ਇਹ ਇੱਕ ਕਬੱਡੀ, ਨਿਰੋਲ ਕਬੱਡੀ ਦੀ ਇੱਕ ਅਕੈਡਮੀ ਹੈ। ਸੋ ਇਹ ਪੰਜਾਬ ਦੇ ਮਿਡਲ ਹਿੱਸੇ ਦੇ ਵਿੱਚ ਹੈ। ਸੋ ਮੈਂ ਅਗਲੀ ਵਾਰੀ ਜਦੋਂ ਆਵਾਂਗੇ ਇੱਥੋਂ ਦੇ ਐਮ ਐਲ ਏ ਸਾਹਿਬ ਨਾਲ, ਡੀ ਐਸ ਓ ਲੁਧਿਆਣਾ ਦੇ ਨਾਲ ਕਰਕੇ, ਡਿਸਟ੍ਰਿਕਟ ਸਪੋਰਟਸ ਅਫਸਰਾਂ ਦੇ ਨਾਲ ਗੱਲ ਕਰਕੇ ਵੀ, ਕਿਉਂਕਿ ਹਰ ਇੱਕ ਜ਼ਿਲ੍ਹੇ ਦਾ ਇੱਕ ਕੋਟਾ, ਉਸ ਕੋਟੇ ਦੇ ਤਹਿਤ ਜਿਹੜੀਆਂ ਸਪੋਰਟਸ ਨਰਸਰੀਆਂ ਮਿਲਣੀਆਂ, ਕੋਸ਼ਿਸ਼ ਕਰਾਂਗੇ ਵੀ ਆਪਾਂ ਇਹਨੂੰ ਇੱਕ ਸਪੋਰਟਸ ਨਰਸਰੀ ਜ਼ਰੂਰ ਬਣਾਈਏ, ਜਿਹਦੇ ਨਾਲ ਬੱਚੇ ਜਿਹੜੇ ਇੱਥੋਂ ਦੇ ਕਬੱਡੀ ਦੇ ਨਾਲ ਹੋਰ ਵੀ ਜੁੜ ਸਕਣ ਅਤੇ ਦੇਵੀ ਦਿਆਲ ਜੀ ਨੂੰ ਹਮੇਸ਼ਾ ਯਾਦ ਰੱਖਿਆ ਜਾ ਸਕੇ।
ਲੱਖਾ ਸਾਹਿਬ ਪਹੁੰਚੇ ਹੋ ਅੱਜ ਇੱਥੇ ਸ਼ਰਧਾਂਜਲੀ ਸਮਾਰੋਹ ਤੇ, ਕੀ ਕਹਿਣਾ ਚਾਹੋਗੇ?
ਅੱਜ ਬੜੇ ਦੁਖੀ ਹਿਰਦੇ ਨਾਲ ਕਹਿਣਾ ਪੈ ਰਿਹਾ ਕਿ ਖੇਡ ਜਗਤ ਦਾ ਕੋਹਿਨੂਰ ਹੀਰਾ ਸ਼੍ਰੀ ਦੇਵੀ ਦਿਆਲ ਸ਼ਰਮਾ ਸਾਡੇ ਵਿੱਚ ਨਹੀਂ ਰਹੇ।
ਉਹਨਾਂ ਨੇ ਆਪਣੇ ਵਿਦਿਆਰਥੀ ਜੀਵਨ ਤੋਂ ਲੈ ਕੇ ਅੱਜ ਤੱਕ ਖੇਡਾਂ ਦੇ ਖੇਤਰ ਵਿੱਚ ਆਪਣਾ ਜਿਹੜਾ ਨਾਂ ਧਰੂ ਤਾਰੇ ਵਾਂਗੂ ਚਮਕਾਇਆ ਔਰ ਛੋਟੇ ਜਿਹੇ ਪਿੰਡ ਵਿੱਚ ਜਨਮ ਲੈ ਕੇ ਉਹਨਾਂ ਨੇ ਵਰਲਡ ਲੈਵਲ 'ਤੇ ਜਾ ਕੇ ਕਬੱਡੀ ਦੇ ਵਿੱਚ ਜਿਹੜਾ ਸ਼ੋਹਰਤ ਦਾ ਸਰਮਾਇਆ ਕਮਾਇਆ, ਉਹਨਾਂ ਦੇ ਹਿੱਸੇ ਵਿੱਚ ਆਇਆ। ਇਸ ਤਰ੍ਹਾਂ ਦੇ ਤਰੀਕੇ ਔਰ ਸਲੀਕੇ ਨਾਲ ਖੇਡਣ ਵਾਲੇ ਜਿਹੜੇ ਪਲੇਅਰ ਨੇ, ਉਹ ਮੈਂ ਸਮਝਦਾ ਕਿ ਹਜ਼ਾਰਾਂ ਸਾਲ ਬਾਅਦ ਕਿਤੇ ਪੈਦਾ ਹੁੰਦੇ ਨੇ। ਸੋ ਮੈਂ ਅਰਦਾਸ ਕਰਦਾ ਪਰਮਾਤਮਾ ਦੇ ਚਰਨਾਂ ਵਿੱਚ ਕਿ ਦੇਵੀ ਦਿਆਲ ਜੀ ਸ਼ਰਮਾ ਫਿਰ ਇਸ ਸੰਸਾਰ ਵਿੱਚ ਪੈਦਾ ਹੋ ਕੇ ਫਿਰ ਇਸ ਤਰ੍ਹਾਂ ਦੀ ਖੇਡਾਂ ਦੀ ਦੁਨੀਆ ਦੇ ਵਿੱਚ ਸਾਡੇ ਨੌਜਵਾਨਾਂ ਨੂੰ, ਖਿਡਾਰੀਆਂ ਨੂੰ ਸੇਧ ਦੇਣ, ਤਾਂ ਕਿ ਆਉਣ ਵਾਲੀਆਂ ਨਸਲਾਂ ਜਿਹੜੀਆਂ ਨੇ ਉਹ ਇੱਕ ਚੰਗੇ ਖਿਡਾਰੀ ਬਣ ਸਕਣ।
ਜੀ ਗਿੱਲ ਸਾਹਿਬ, ਪਹੁੰਚੇ ਹੋ ਅੱਜ ਸ਼ਰਧਾਂਜਲੀ ਦੇਣ ਦੇਵੀ ਦਿਆਲ ਜੀ ਨੂੰ, ਕੀ ਕਹਿਣਾ ਚਾਹੋਗੇ?
ਇਹਨਾਂ ਬਾਰੇ ਦੇਖੋ ਜੀ, ਅੱਜ ਇਹਨਾਂ ਦੀ ਅੰਤਿਮ ਅਰਦਾਸ ਕੁੱਬੇ ਸਟੇਡੀਅਮ ਦੇ ਵਿੱਚ, ਟੋਨੀ ਅਲੰਕਾਰ ਸਟੇਡੀਅਮ ਜਿਹੜਾ ਇਹਨਾਂ ਦੇ ਸੁਪੁੱਤਰ ਦੇ ਨਾਂ ਤੇ ਹੈ, ਉੱਥੇ ਹੋਣ ਜਾ ਰਹੀ ਹੈ। ਉੱਥੇ ਮੈਂ ਨਤਮਸਤਕ ਹੋਇਆ ਤੇ ਕਬੱਡੀ ਦੇ ਬਾਬਾ ਬੋਹੜ ਸੀਗੇ ਦੇਵੀ ਦਿਆਲ ਸ਼ਰਮਾ ਜੀ, ਜਿਹੜੇ ਇਸ ਦੁਨੀਆ ਤੋਂ ਚਲੇ ਗਏ ਨੇ। ਮੈਂ ਇੰਨਾ ਹੀ ਕਹਿ ਸਕਦਾ ਵੀ ਉਹ ਇੱਕ ਲੈਜੈਂਡ ਸੀਗੇ, ਵੀ ਇੱਕ ਬਹੁਤ ਵੱਡਾ ਖਲਾ ਜਿਹਨੂੰ ਕਹਿੰਦੇ ਹੁੰਦੇ ਆ, ਉਹਨਾਂ ਦੇ ਜਾਣ ਤੋਂ ਬਾਅਦ ਇਸ ਖੇਡ ਦੇ ਵਿੱਚ ਪੈ ਸਕਦਾ। ਮੈਂ ਉਹਨਾਂ ਨੂੰ ਦੇਖਿਆ, ਉਹ ਕਿੰਨੇ ਆਪਣੀ ਖੇਡ ਦੇ ਨਾਲ ਸਮਰਪਿਤ ਸੀਗੇ ਤੇ ਬੜੇ ਚੰਗੇ ਇਨਸਾਨ ਵੀ ਸੀ ਇਸ ਦੇ ਨਾਲ ਨਾਲ। ਮੈਂ ਵਾਹਿਗੁਰੂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਵਾਹਿਗੁਰੂ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਸਥਾਨ ਦੇਵੇ ਅਤੇ ਪਰਿਵਾਰ ਨੂੰ ਬਲ ਦੇਵੇ। ਬਹੁਤ ਬਹੁਤ ਧੰਨਵਾਦ।
ਅਸੀਂ ਪੰਜਾਬ ਕਬੱਡੀ ਅਕੈਡਮੀ ਐਸੋਸੀਏਸ਼ਨ ਵੱਲੋਂ ਅੱਜ ਸਾਡੇ ਸੀਨੀਅਰ ਕੋਚ ਸ਼੍ਰੀ ਦੇਵੀ ਦਿਆਲ ਜੀ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਵਾਸਤੇ ਆਏ ਹਾਂ, ਕਿਉਂਕਿ ਸ਼੍ਰੀ ਦੇਵੀ ਦਿਆਲ ਜੀ ਸਹੀ ਮਾਇਨਿਆਂ 'ਚ ਕਬੱਡੀ ਦੇ ਡਾਇਮੰਡ ਸੀ, ਸਹੀ ਮਾਇਨਿਆਂ 'ਚ ਸੁੱਚੇ ਮੋਤੀ ਸੀ। ਐਜ ਏ ਪਲੇਅਰ ਅਤੇ ਐਜ ਏ ਕੋਚ ਉਹਨਾਂ ਨੇ ਬਹੁਤ ਘਾਲਣਾ ਘਾਲੀ ਹੈ, ਤੀਹ ਪੈਂਤੀ ਸਾਲ ਕਬੱਡੀ ਖੇਡੀ ਹੈ। ਅਸਲੀ ਲੀਜੈਂਡ ਮੈਂ ਕਹਿ ਸਕਦਾ ਕਬੱਡੀ ਦਾ, ਕਿਉਂਕਿ ਪੰਜ ਚਾਰ ਸਾਲ ਕਬੱਡੀ ਤਾਂ ਬਹੁਤ ਜਾਣੇ ਖੇਡਦੇ ਆ, ਪਰ ਅਸਲੀ ਉਹੀ ਹੈ ਜੋ ਲੰਮਾ ਟਾਈਮ ਕਬੱਡੀ ਖੇਡੀ ਆ ਅਤੇ ਲੰਮਾ ਟਾਈਮ ਉਹਨੇ ਕੋਚਿੰਗ ਦੀ ਸੇਵਾ ਕੀਤੀ ਹੈ। ਇਸ ਕਰਕੇ ਅਸੀਂ ਸ਼ਰਧਾ ਦੇ ਫੁੱਲ ਭੇਂਟ ਕਰਨ ਵਾਸਤੇ ਸਾਰੇ ਪੰਜਾਬ ਕਬੱਡੀ ਫੈਡਰੇਸ਼ਨ ਵੱਲੋਂ ਆਏ ਹਾਂ ਅਤੇ ਅਸੀਂ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ। ਧੰਨਵਾਦ।
ਸਮਰਾਲਾ ਤੋਂ ਦਿਨੇਸ਼ ਕੁਮਾਰ ਭਾਰਦਵਾਜ ਦੀ ਰਿਪੋਰਟ।